ਜ਼ਿਲ੍ਹਾ ਤਰਨਤਾਰਨ ਵਿੱਚ ਫਿਰੌਤੀ ਮੰਗਣ ਵਾਲਿਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤਰਨਤਾਰਨ ਗੋਇੰਦਵਾਲ ਬਾਈਪਾਸ ਨੇੜੇ ਡੇਅਰੀ ਮਾਲਕ ਵੱਲੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਨਾ ਦੇਣ ਦੇ ਚੱਲਦਿਆਂ ਉਸ ਦੀ ਦੁਕਾਨ ਉੱਪਰ ਸੋਮਵਾਰ ਦੇਰ ਸ਼ਾਮ ਤਿੰਨ ਵਿਅਕਤੀਆਂ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਗਈ। ਹਾਲਾਂਕਿ ਇਸ ਫਾਇਰਿੰਗ ਦੌਰਾਨ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਥਾਣਾ ਸਿਟੀ ਤਰਨਤਾਰਨ ਦੀ ਪੁਲਿਸ ਮੌਕੇ ਤੇ ਪੁੱਜੀ ਅਤੇ ਇਸ ਮਾਮਲੇ ਦੀ ਜਾਂਚ ਸ਼ੁਰੂ ਕੀਤੀ।
ਮੇਰਾ ਬ੍ਰਦਰ ਹੈ ਛੋਟਾ, ਮੈਂ ਵੱਡਾ ਭਰਾ ਉਹਨਾਂ ਦਾ। ਇੱਥੇ ਆਏ ਸੀ ਤਿੰਨ ਮੁੰਡੇ ਆਪਣੇ ਬਾਹਰੋਂ ਤੇ ਸ਼- ਗੋਲੀਆਂ ਚਲਾ ਕੇ ਸ਼ੀਸ਼ੇ 'ਚ ਮਾਰ ਕੇ ਗਾਂਹ ਗਏ ਆ। ਮਤਲਬ ਮ, ਤਿੰਨ ਜਣੇ ਸੀ, ਮਤਲਬ ਆਏ ਮੋਟਰਸਾਈਕਲ ਤੇ ਸੀ, ਮਤਲਬ ਅਣਪਛਾਤੇ ਹੀ ਲਾ ਲਓ ਕਿ ਮਤਲਬ ਆ। ਇੱਕ ਨੇ, ਦੋਵਾਂ ਨੇ ਮੂੰਹ ਢਕਿਆ, ਇੱਕ ਨੇ ਖੁੱਲਾ ਮੂੰਹ ਰੱਖਿਆ ਸੀ।
ਕੀ ਕਾਰਨ ਕੀ ਲੱਗਦਾ?
ਹਾਂ ਜੀ।
ਕੀ ਕਾਰਨ ਲੱਗਦਾ ਫਾਇਰਿੰਗ ਦਾ?
ਉਹ ਇੱਕ ਪਿਛਲੇ ਸਾਲ ਮਤਲਬ ਇਹਨਾਂ ਨੇ ਫਿਰੌਤੀ ਮੰਗੀ ਸੀ ਪੰਜਾਹ ਲੱਖ ਦੀ, ਮਤਲਬ ਉਹੀ ਮੈਨੂੰ ਕੇਸ ਜਿਹਾ ਲੱਗਦਾ ਕਿ ਮਤਲਬ ਅਸੀਂ ਪੂਰੀ ਨਹੀਂ ਕੀਤੀ ਮੰਗ ਤੇ ਉਹਨਾਂ ਨੇ ਮਤਲਬ ਇਹੋ ਗਾ।
ਸਵਾ ਨੌ ਵਜੇ ਦੀ ਗੱਲ ਆ, ਤਿੰਨ ਨੌ ਨੌਜਵਾਨ ਆਏ ਜਿਨ੍ਹਾਂ ਮੂੰਹ ਬੰਨੇ ਸੀਗੇ ਫਾਟਕ ਵਾਲੀ ਸਾਈਡ ਤੋਂ। ਇਹਨਾਂ ਦੇ ਦੁਕਾਨ ਦੇ ਅੱਗੇ ਆ ਕੇ ਮਗਰ ਲਾਸਟ ਜਿਹੜਾ ਬੈਠਾ ਸੀ, ਉਹਨੇ ਤਿੰਨ ਫਾਇਰ ਕੀਤੇ ਆ, ਜਿਹੜੇ ਇਹਨਾਂ ਦਾ ਨੁਕਸਾਨ ਸ਼ੀਸ਼ੇ ਸ਼ੂਸ਼ੇ ਕਾਫੀ ਭੱਜ ਗਏ ਆ। ਬਾਕੀ ਕਿਸੇ ਦੇ ਇੰਜਣ ਹੋਣ ਦੀ ਕੋਈ ਖਬਰ ਨਹੀਂ, ਬਾਕੀ ਸਾਰੇ ਠੀਕ ਠਾਕ।
ਕੋਈ ਫਰੋਤੀ ਨੂੰ ਲੈ ਕੇ ਸਰ ਝਗੜਾ?
ਕੋਈ ਇਹਨਾਂ ਦੀ ਪੁਰਾਣੀ ਫਰੋਤੀ ਵੀ ਮੰਗੀ ਗਈ ਸੀ, ਦੱਸਦੇ ਆ। ਅ,